ਸਤਿ ਸ੍ਰੀ ਅਕਾਲ ਬਈ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਆ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਅੱਜ ਬਲੌਗ ਸ਼ੁਰੂ ਕਰਨੇ ਨੂੰ ਬਾਈ ਬਾਹਲਾ ਲੇਟ ਹੋ ਗਿਆ ਕੰਮ, ਕਿਉਂਕਿ ਗਏ ਹੋਏ ਤੇ ਕਿਸੇ ਪਾਸੇ ਤੇ ਹੁਣ ਆ ਰਹੇ ਆ, ਬਸ ਪਿੰਡ ਪਹੁੰਚ ਗਏ, ਘਰ ਨੂੰ ਜਾ ਰਹੇ ਆ ਤੇ ਘਰ ਜਾ ਕੇ ਦੇਖਦੇ ਆ, ਰੋਟੀ ਪਾਣੀ ਖਾ ਕੇ ਫੇਰ ਕਬੂਤਰਾਂ ਦੀ ਕਰਦੇ ਆ ਸੈਟਿੰਗ, ਦੇਖਦੇ ਆ ਕਿਆ ਕਰਨਾ ਹੈ ਨਾ। ਅੱਜ ਕਬੂਤਰ ਉਡਾਉਣੇ ਵੀ ਆ ਕਿਉਂਕਿ ਕਾਫੀ ਦਿਨ ਹੋ ਗਏ ਕਬੂਤਰ ਉਡਾ ਨਹੀਂ ਹੋਏ ਹਨਾ। ਤੇ ਇੱਕ ਦੋ, ਮੈਨੂੰ ਲੱਗਦਾ ਇੱਕ ਦੋ ਦਿਨ ਹੋ ਗਏ ਕਮੈਂਟਾਂ ਦੇ ਨਾਂ ਨਹੀਂ ਬੋਲ ਹੋਏ ਹਨਾ। ਕਮੈਂਟ ਬੋਲੂੰਗਾ ਅੱਜ ਤੇ ਬਾਕੀ ਦੇਖਦੇ ਆ। ਚਲੋ ਚੱਲੀਏ ਪਹਿਲਾਂ ਘਰ ਨੂੰ। ਪਹੁੰਚ ਗਏ ਬਾਈ ਘਰੇ ਤੇ ਜੱਸਾ ਫਾਇਰ ਕਰ ਰਿਹਾ ਦੇਖੋ। ਹਾਂ, ਟਿਊਸ਼ਨ ਚੱਲੇ ਆ?
ਜਾਣੀ ਹਲੇ 20 ਕੁ ਮਿੰਟ ਤੱਕ।
ਕਬੂਤਰ ਵੀ ਉਡਾਉਣੇ ਆ, ਚੱਲ ਆਏ ਤੇ ਉਡਾ ਲਾਂਗੇ ਨਾ। ਕਰ ਫਾਇਰ ਕਰ।
ਮੁੱਕ ਗਈ ਰੌਂਦ।
ਹਾਂ, ਚੱਲ ਠੀਕ ਆ, ਚੱਲ ਲਾਈਏ ਗੱਡੀ। ਉਹ ਤਾਂ ਪਰੇ ਕਰ ਸਕੂਟਰੀ। ਚਲੋ ਬਾਈ, ਖਾਈਏ ਰੋਟੀ ਪਾਣੀ। ਬਾਈ ਜੱਸੇ ਦੀ ਡਿਊਟੀ ਲਾਈ ਆ, ਮੈਂ ਕਿਹਾ ਟਿਊਸ਼ਨ ਜਾਣ ਤੋਂ ਪਹਿਲਾਂ ਦਾਣੇ ਪਾ ਜਾ। ਸਾਲੇ ਨੇ ਥੱਲੇ ਹੀ ਪਾਤੇ, ਟਰੇ 'ਚ ਪਾਉਣੇ ਤੇ। ਉਹ ਜੱਸੇ ਬੱਚਾ, ਉਹ ਟੋਕਰੀ ਜਿਹੀ ਆ ਨਾ, ਡੱਬੇ ਦਾ ਉੱਪਰ ਵਾਲਾ,
ਉਹਦਾ ਥੱਲੇ ਕਿਹੜਾ ਫਾਇਦਾ, ਰੱਖੀ ਜਾ।
ਟੋਕਰੀ 'ਚ ਰੱਖਿਆ।
ਟੋਕਰੀ ਵੀ ਥੱਲੇ ਹੀ ਫਿਰਦੀ ਹੈ।
ਉਹ ਗਿਰ ਜਾਂਦੀ ਆ, ਉਹ 'ਚ ਮਿੱਟੀ ਨਹੀਂ ਨਾ ਹੈਗੀ। ਮਿੱਟੀ ਪਾ ਦੇ ਮਾੜੀ ਜਿਹੀ। ਲਓ ਵੀ ਮਿੱਤਰੋ, ਓਕੇ ਰਿਪੋਰਟ ਹੈ। ਸੌਰੀ ਬਈ, ਸਾਲਾ ਸਿਨੇਮੈਟਿਕ ਮੂਡ ਲੱਗ ਗਿਆ ਤਾਂ। ਹਾਂ, ਚੱਲ ਸਾਲੇ ਦਾਣੇ ਨਹੀਂ ਸਾਲਿਆ, ਉਹਨੇ ਆਂਡੇ ਧਰੇ ਹੋਏ ਆ। ਲਓ ਵੀ ਮਿੱਤਰੋ, ਇੱਧਰਲਿਆਂ ਨੂੰ ਵੀ ਪਾ ਦਈਏ ਦਾਣੇ। ਪਾਣੀ ਪਾਤਾ?
ਪਾਉਣਾ ਹੀ।
ਪਾ ਦੇ, ਪਾ ਦੇ। ਤੇ ਨੂਰੀ, ਨੂਰੀ, ਜਦ ਨੂਰੀ ਨੂੰ ਮਤਲਬ ਨਹੀਂ ਨਾ ਹੁੰਦਾ ਕੋਈ, ਫਿਰ ਇੱਕਣੇ ਮੂੰਹ ਰੱਖਦੀ ਆ ਉਧਰ ਨੂੰ। ਹਾਂ, ਕਰਦੇ ਢਿੱਡ 'ਚ ਗਲੀਆਂ ਇਹਦੇ। ਚੱਲ ਬਸ, ਬਸ, ਬਸ। ਪਾਣੀ ਚੱਕ ਲਾ। ਟਿਊਸ਼ਨ ਤੋਂ ਸਾਜਰੇ ਮੁੜ ਆਈਂ। ਕਾਹਦਾ ਪੇਪਰ ਹੈ ਕੱਲ੍ਹ ਨੂੰ?
ਪਤਾ ਹੀ।
ਕੱਲ੍ਹ ਨੂੰ ਤਾਂ ਨਹੀਂ ਹੈਗਾ?
ਸੋਮਵਾਰ ਨੂੰ ਹੈ।
ਸੋਮਵਾਰ ਨੂੰ ਕਾਹਦਾ? ਸਾਇੰਸ ਦਾ। ਲਓ ਵੀ ਮਿੱਤਰੋ, ਲੱਗ ਗਏ। ਆ ਬੱਚਾ ਦੇਖ ਲਓ ਹਰੀ ਦਾ। ਇਹ ਜਿਹੜਾ ਕਾਲੀਆਂ ਲਾਈਨਾਂ ਵਾਲਾ ਬੱਚਾ ਉੱਡਦਾ ਤਾਂ ਉਹਦਾ ਭਾਈ ਆ। ਇੱਧਰ ਨਿਗਾਹ ਮਾਰ ਲਈਏ। ਆਏ ਹਾਏ ਹਾਏ, ਪਲ ਗਏ, ਸਿਰਾ ਹੋ ਗਏ ਸੱਪਾਂ ਵਾਲੀ ਦੇ ਬੱਚੇ। ਚਲੋ, ਇਹ ਦੋਏ ਖੁੱਡਿਆਂ ਦਾ ਕੰਮ। ਉਹ ਉੱਪਰ ਕਬੂਤਰ ਹੋਰ ਫੜ ਲਿਆ ਮੈਂ, ਲਾਲ ਸਿਰਾ। ਉਹ ਗੱਗੀ ਦਾ ਹੈ, ਪਰ ਥੋੜ੍ਹਾ ਜਿਹਾ ਕੱਟ ਹੈ। ਮੈਂ ਉਹਨੂੰ ਕਿਹਾ ਤਾਂ ਮੈਂ ਲੈ ਜੀਂ, ਉਹਦੇ ਬਚੇ ਬੁਚਿਆਂ ਵਾਲੇ ਉੜੇ ਆਏ ਕਬੂਤਰ। ਰੱਖ ਦੇ, ਦਿਖਾ ਦਾਂਗੇ ਤੁਹਾਨੂੰ, ਸ਼ੌਂਕ ਕਰਾਵਾਂਗੇ ਬਾਈ ਜਿਹੜਾ ਫੜਿਆ ਕੱਲ੍ਹ ਕਬੂਤਰ। ਤੇ ਮੋਹਰ ਵਾਲਾ, ਚਾਰ ਮੋਹਰਾਂ ਵਾਲਾ ਕਬੂਤਰ ਉਡਾ ਦੇਣਾ ਤਾਂ ਜੱਸੇ, ਆ ਕੇ ਉਡਾ ਦਾਂਗੇ। ਹੁਣ ਦਾਣਾ ਪਾਣੀ ਖਾ ਲੈਣ ਦੇ ਉਹਨੂੰ, ਆਪਾਂ ਵੀ ਰੱਖ ਕੇ ਕੀ ਕਰਾਉਣਾ, ਖਬਰ ਕੀ ਦਾ, ਲਾ ਦੇ। ਚਲੋ, ਓਕੇ ਆ ਰਿਪੋਰਟ ਬਾਈ। ਤੇ ਚਲੋ ਹੁਣ ਖਾਂਦੇ ਆ ਰੋਟੀ ਪਾਣੀ। ਮੈਂ ਕਿਹਾ ਚੱਲ ਬਲੌਗ ਵੀ ਬਣਾ ਲਈਏ ਹੁਣ, ਜੱਸਾ ਦਾਣਾ ਪਾਣੀ ਪਾਉਣ ਤਾਂ ਗਿਆ।
ਦੇ ਰਹੀ ਹੈ ਕਬੂਤਰੀ ਚੋਗਾ। ਜਦ ਨਾ ਕਬੂਤਰ ਤਾਂ ਬਿਮਾਰ ਹੋਣੇ ਜਾਂ ਐਡੇ ਐਡੇ ਬੱਚੇ ਵੀ ਚੋਗਾ ਲਈ ਜਾਂਦੇ ਨੇ। ਚੁਗਣੇ ਵਾਲੇ ਨੇ ਨਾਲੇ ਇਹ ਤਾਂ। ਚਲੋ ਦੇਖੀਏ ਹੁਣ। ਲਓ ਵੀ ਮਿੱਤਰੋ, ਚਾਹ ਤੇ ਨਾਲ ਘਰ ਵਾਲੇ ਬਿਸਕੁਟ ਲੈ ਕੇ ਪਹੁੰਚ ਗਿਆ ਕੋਠੇ ਤੇ। ਜੱਸੂ ਫੜ ਰਿਹਾ ਬਾਈ ਕਬੂਤਰ ਤੇ ਕੋਈ ਨਾ ਕੋਈ ਨਾ ਕੱਢ ਦੇ, ਇੱਕ ਨੇ ਉੱਡ ਜਾਣਗੇ।
ਇਹ ਕਿੱਥੇ ਐਂ ਕੱਢਣੇ ਨੇ ਜੀ?
ਹਾਂ, ਕਿਹੜੇ ਕਿਹੜੇ ਨੇ?
ਨਵੇਂ ਬੱਚੇ ਨੇ ਨਾ ਜੀ।
ਅੱਛਾ, ਕਲਕਾਂਤਾ ਗੁਲਾਬੀ ਕੱਛ ਵਾਲਾ ਵੀ ਕੱਢ, ਉਹਦੀ ਆਪਾਂ ਡਾਈ ਓ ਨਹੀਂ ਕਰਾਉਂਦੇ। ਚਲੋ ਬਈ ਕਬੂਤਰ ਫੜ ਲਈਏ, ਡਾਈ ਕਰਾਈਏ। ਇਹ ਬਲੌਗ ਹੁਣੇ ਪਾਉਣਾ ਹੈ। ਤੇ ਵਿੱਚੇ ਮੈਂ ਆਪਣੇ ਯਾਰਾਂ ਦੇ, ਛੋਟੇ ਭਾਈਆਂ ਦੇ, ਬੜੇ ਭਾਈਆਂ ਦੇ ਕਮੈਂਟ ਬੋਲ ਦੇਵਾਂ, ਠੀਕ ਆ? ਰੁਕ ਜਾਓ 2 ਮਿੰਟ, ਪਹਿਲਾਂ ਕਮੈਂਟ, ਪਰ ਫੋਨ ਥੱਲੇ ਪਿਆ ਦੂਜਾ ਯਾਰ। ਤੇ ਚਲੋ ਕੋਈ ਨਹੀਂ, ਕਮੈਂਟ ਆਪਾਂ ਥੱਲੇ ਆ ਕੇ ਬੋਲਦੇ ਆ। ਤੇ ਚਾਰ ਮੋਹਰਾਂ ਵਾਲਾ ਕਬੂਤਰ ਵੀ ਉਡਾ ਦੇਣਾ ਅੱਜ, ਵਿਦਾ ਕਰ ਦੇਣਾ ਉਹਨੂੰ। ਤੇ ਚਲੋ ਫਿਰ ਜੱਸਾ ਫੜਦੇ ਨੇ ਕਬੂਤਰ, ਲਿਆ ਬਾਹਰ ਨੂੰ। ਇੱਕ ਹੈਗਾ ਬਾਈ ਗੁਲਾਬੀ ਪੋਟੇ ਵਾਲਾ ਨਵਾਂ ਬੱਚਾ, ਗੁਲਾਬੀ ਕੱਛ ਵਾਲਾ ਜਿਹੜਾ ਸਭ ਤੋਂ ਬਾਅਦ ਸਰ ਕਰਿਆ ਤਾ, ਗੁਲਾਬੀ ਕੱਛ ਕਾਲੀ ਪੂੰਛ। ਇੱਧਰ ਨੂੰ ਹੋ ਕੇ ਛੱਡ ਇਹਨਾਂ ਨੂੰ। ਇਹ ਚਲੋ ਬਾਈ, ਦੋ ਛੱਡ ਤੇ, ਫੜ ਲਾ ਹੋਰ ਬਈ। ਲਓ ਬਈ, ਸਪੇਅਰ ਤੇ ਡੰਡੇ ਡੌਰੀ ਵਾਲਾ ਚੱਕ ਦੇ। ਚਲੋ ਬਈ, ਇਹ ਵੀ ਗਏ ਦੋਏ। ਲਓ ਬਈ, ਸੁਰਖਾ ਕਾਲੀ ਕੱਛ ਦਾ ਤੇ ਕੱਛ ਝਾਲਰ ਵਾਲਾ ਕਬੂਤਰ। ਚਲੋ, ਛੇ ਹੋ ਗਏ। ਨਵੇਂ ਬਚੇ ਜਿਹੜੇ ਅੱਠ ਨੇ, ਕਿੰਨੇ ਆ? ਇੱਕ ਤਾਂ ਤਿੰਨ ਜਿਹੜੇ ਲੱਗ ਗਏ ਉੜਨ, ਉਹ ਬਾਕੀ ਜਮਾਂ ਹੀ ਨਵੇਂ। ਉਹਨਾਂ ਨੂੰ ਜਾਲ 'ਚ ਪਾ ਲਾ, ਧੁੱਪਾਂ ਲਵਾਈਏ ਅੱਜ ਉਹਨਾਂ ਨੂੰ। ਲਓ ਮਿੱਤਰੋ, ਪਾ ਲਏ ਜਾਲ 'ਚ ਛੋਟੇ ਬੱਚੇ। ਲਿਆ ਸਾਰਿਆਂ ਦਾ ਸ਼ੌਂਕ ਕਰਾ ਜਾ ਮਾੜਾ ਜਿਹਾ। ਕਬੂਤਰ ਉੱਚੇ ਲੱਗ ਗਏ ਬਈ, ਉਹ ਖੜ ਗਏ ਜਾ ਕੇ। ਇੱਕ ਆਹ ਫਿਰਦਾ ਤੇ ਦੂਜੇ ਇਹ ਤੋਂ ਵੀ ਉੱਪਰ ਨੇ। ਆਹ ਮੁੜਿਆ ਆ ਤਾਂ ਉਹੀ ਨੇ। ਹਾਂ, ਉਹ ਤੋਂ ਵੀ ਉੱਪਰ ਆ, ਉਹ ਦੇਖੋ। ਸਾਰੇ ਹੀ ਉੱਚੇ ਲੱਗ ਗਏ। ਆ ਬੱਚੇ ਦੇਖ ਲਓ, ਸੁਰਖਾ ਨਵਾਂ ਬੱਚਾ, ਆਹ ਦੇਖ ਲਓ ਲਾਲ ਸਿਰਾ ਕਾਲੀ ਪੂੰਛ ਦਾ। ਤੇ ਆਹ ਤਿੰਨ ਬੱਚੇ ਤੁਸੀਂ ਦੇਖੇ ਹੋਏ, ਚਾਰ, ਤੇ ਉਹ ਨਵੇਂ ਬੱਚੇ ਨੇ, ਦੇਖੋ ਤਾਂ ਫਿਰ। ਓਕੇ ਆ, ਧੁੱਪ ਲਵਾਉਣੇ ਆ ਅੱਜ ਇਹਨਾਂ ਨੂੰ ਜਾਲ 'ਚ। ਤੇ ਚਲੋ ਫਿਰ ਚੱਲਦੇ ਆਂ ਆਪਾਂ ਥੱਲੇ ਨੂੰ। ਚੱਲੀਏ ਬਾਈ ਜੱਸੇ ਥੱਲੇ?
ਚਲੋ ਜੀ।
ਥੱਲੇ ਵਾਲਿਆਂ ਨੂੰ ਦਾਣਾ ਪਾਣੀ ਪਾ ਦਈਏ, ਕੰਮ ਨਿਬੇੜੀਏ, ਕਮੈਂਟ ਬੋਲੀਏ, ਠੀਕ ਹੈ। ਉਹਦੇ ਬਾਅਦ ਚਾਰ ਮੋਹਰਾਂ ਵਾਲਾ ਵੀ ਉਡਾ ਦੇਣਾ ਆਪਾਂ ਥੱਲੇ ਜਾ ਕੇ। ਬਾਈ ਆਹ ਬਣਾਏ ਦਾ ਬਾਹਲਾ ਫਾਇਦਾ ਹੋ ਗਿਆ, ਪੈਪ ਆ ਨਾ, ਬਹੁਤ ਉੱਚਾ ਹੋ ਜਾਂਦਾ। ਜੱਸੇ ਟਾਂਗੀਆਂ ਲਾਏ ਦੇ, ਆਪਾਂ ਥੱਲੇ ਚੱਲੀਏ ਫਿਰ। ਲਓ ਜੀ, ਦੇਖੋ ਤਾਂ ਫਿਰ ਨਵੇਂ ਬੱਚੇ। ਓਕੇ ਰਿਪੋਰਟ ਹੈ। ਤੇ ਪਿੱਛੇ ਇੱਧਰ ਕੱਖ ਦੇਖ ਲਓ ਕਿੰਨਾ ਹੋ ਗਿਆ, ਸਪਰੇਅ ਜੀ ਕਰਦੇ ਆ। ਵੈਸੇ ਵਿਹਲਾ ਹੀ ਪਿਆ ਹੁੰਦਾ ਇਹ। ਥੱਲੇ ਤਾਂ ਨਹੀਂ ਕੋਈ ਕਬੂਤਰ ਹੁਣ ਨਾ। ਟੋਕਰੀਆਂ ਵੀ ਅੱਜ ਕਰਨੀ ਆ ਸੈਟਿੰਗ, ਕੱਲ੍ਹ ਨੂੰ, ਕੱਲ੍ਹ ਵਾਲੇ ਵਲੌਗ 'ਚ ਕਰਾਂਗੇ ਸੈਟਿੰਗ। ਤੇ ਚਲੋ ਟਾਂਗੀਆਂ ਵੀ ਲਾ ਦਈਏ।
ਕਿਉਂਕਿ ਫਿਰ ਆਪੇ ਬੈਠ ਬੂਠ ਜਾਣਗੇ। ਹਾਲੇ ਤਾਂ ਉਹ ਫਿਰ ਰਹੇ ਨੇ। ਇੱਕ ਆਹ ਫਿਰਦਾ ਹੈ, ਕਿਹੜਾ ਫਿਰਦਾ ਹੈ? ਸਪੇਅਰ ਫਿਰਦਾ ਹੋਊ ਨੀਵਾਂ। ਹਾਂ, ਸਪੇਅਰ ਨੀਵਾਂ ਹੀ ਉੱਡਦਾ। ਚੱਲ ਚੱਲ, ਲਾ ਦੇ ਟਾਂਗੀਆਂ। ਚਲੋ ਚੱਲਦੇ ਆਂ ਬਾਈ ਥੱਲੇ। ਓ ਬਈ ਮਿੱਤਰੋ, ਕੋਠੇ ਤੋਂ ਆ ਗਏ ਥੱਲੇ। ਪਹਿਲਾਂ ਆਪਾਂ ਕਮੈਂਟ ਬੋਲ ਦਈਏ, ਬਾਅਦ ਚ ਕਬੂਤਰ ਉਡਾਉਨੇ ਆ। ਰਵੀਦੀਪ ਸੰਧੂ 997, ਰਵੀਦੀਪ ਸੰਧੂ ਫੇਰ ਵੀਰਾ, ਧੰਨਵਾਦ ਵੀਰੇ। ਜਸਪ੍ਰੀਤ ਟਵਾਣਾ 2012 ਬਾਈ, ਧੰਨਵਾਦ ਵੀਰੇ। ਗੁਰਛਾ ਸਿੰਘ, ਗਗਨਪ੍ਰੀਤ 3623। ਹਾਂਜੀ ਵੀਰੇ, ਮੂੰਗੀ ਪਾਇਆ ਕਰੂੰਗਾ ਹੁਣ। ਸਮਾਨ ਜਿਹਾ ਲੈ ਕੇ ਆਉਣਾ ਵੀਰੇ, ਇਕੱਠਾ ਹੀ ਲੈ ਕੇ ਆਉਨੇ ਆ ਹੁਣ। ਤੇ ਬੱਬੂ ਗੁੱਜਰ ਬਾੜ ਤੋਂ ਵੀਰਾ, ਬਹੁਤ ਵਧੀਆ ਬਲੌਗ, ਧੰਨਵਾਦ ਵੀਰੇ। ਸਿਮਰਨ ਸੰਧੂ, ਨੰਨੂ ਅਮਨ 8402, ਬਾਈ ਖੁੱਡੇ ਸਲਾਬ। ਹਾਂ ਵੀਰੇ, ਸਲਾਬ ਹੈਗੀ ਤੇ ਅੱਜ ਕਲੀ ਕੁਲੀ ਪਾਵਾਂਗੇ ਵੀਰੇ, ਕਰ ਦਿੰਨੇ ਆ ਸੈਟਿੰਗ। ਜਸਵੀਰ ਸਿੰਘ, ਸ਼ੌਂਕੀ ਜੱਟ, ਟੋਕਰੀਆਂ। ਹਾਂ ਹਾਂ ਵੀਰੇ, ਟੋਕਰੀਆਂ ਦਾ ਵੀ ਕਰਨਾ। ਗਗਨਪ੍ਰੀਤ 3623। ਤੇ ਕਬੂਤਰੀ ਇਹ ਰਾਣਵਾਂ ਤੋਂ ਹੈ ਵੀਰਾ, ਕਹਿੰਦਾ ਕਬੂਤਰੀ ਨਹੀਂ ਮਿਲੀ। ਵੀਰੇ ਮੈਂ ਪੁੱਛਦਾ, ਮੈਨੂੰ ਦੱਸ ਦਿਓ ਕਿਹੋ ਜਿਹੀ ਹੈ ਕਬੂਤਰੀ। ਗੁਰਵੀਰ ਮਾਲ ਵੀਰਾ, ਗੁਰਪ੍ਰੀਤ ਸਿੰਘ, ਕੀ ਹਾਲ ਹੈ ਵੀਰੇ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਚਾਲ ਹੈ ਜੀ? ਗੁਰਿੰਦਰ ਸਿੰਘ, ਜਸਕਰਨ ਸਿੱਧੂ, ਜਸਵੰਤ ਭੁੱਲਰ, ਸ਼ੌਂਕੀ ਜੱਟ, ਕਪਤਾਨ ਦੁਬਈ, ਮਨਜੋਤ ਥੇੜੀ 9127, ਬੱਬੂ ਕੌਸ਼ਿਕ, ਬੱਬੂ ਗੁੱਜਰ ਵੀਰਾ। ਧੰਨਵਾਦ ਵੀਰੇ ਸਾਰਿਆਂ ਦਾ ਕਮੈਂਟ ਕਰਨ ਲਈ। ਤੇ ਸਾਡੇ ਨਿਰਭੈ ਸਿੰਘ, ਜਾਲੀ ਖੋਲ੍ਹਤੀ ਹੈ, ਧੋਣੀ ਹੈ ਵੀਰੇ ਇਹ। ਹਾਂ, ਜਾਣੀ ਕਿ ਪਾੜ ਨਾ ਦਈਂ ਮੇਰਾ ਵੀਰ ਹੁਣ।
ਪਹਾੜ ਦੀ ਥੱਲੇ ਰੱਖਾਂਗੇ।
ਹਾਂ, ਅਗਲੇ ਸਾਲ ਜੋਗੀ ਰੱਖ ਲਈਂ ਕਿਤੇ। ਨੂਰੀ, ਓਕੇ ਰਿਪੋਰਟ ਹੈ। ਤੇ ਚਲੋ ਬੱਚਿਆਂ ਵੱਲ ਮੈਂ ਇੰਨੇ ਨਿਗਾਹ ਮਾਰਦਾ, ਜਾਨੂੰ ਜੱਸਾ ਆ ਜਾਊਗਾ, ਫਿਰ ਆਪਾਂ ਉਡਾ ਦਈਏ। ਤਿੰਨ ਮੋਹਰਾਂ ਵਾਲਾ, ਚਾਰ ਮੋਹਰਾਂ ਵਾਲਾ, ਪੰਜ ਮੋਹਰਾਂ ਵਾਲਾ। ਇਹਦਾ ਬੱਚਾ ਕਿੱਥੇ ਆ ਓਏ? ਆ ਬੈਠਾ। ਕਾਇਮ ਨੇ ਬੱਚੇ, ਉਹ ਕਾਇਮ ਹੈ, ਉਹ ਦੋਏ ਕਾਇਮ ਨੇ। ਇੱਥੇ ਵਾਲਾ ਨੂੰ ਕੀ ਹੋ ਗਿਆ? ਓਹੋ, ਇਹਨੂੰ ਹੁਣ ਕੀ ਹੋ ਗਿਆ ਯਾਰ, ਚੰਗੇ ਭਲੇ ਨੂੰ। ਲੈ, ਬਸ ਉਹ ਬਾਹਰ ਹੈ ਗੱਲ। ਆਹ ਦੋਏ ਬੱਚੇ ਸੈੱਟ ਨੇ, ਇਹ ਓਕੇ ਰਿਪੋਰਟਾਂ ਨੇ। ਚਲੋ ਕੋਈ ਨਹੀਂ। ਤੇ ਕਬੂਤਰ ਉਹ ਫੜਦੇ ਆ, ਕਬੂਤਰ ਹੈ ਕਿੱਥੇ ਸਾਲਾ? ਦਿਖੇ ਹੀ ਨਹੀਂ ਮੈਨੂੰ ਤਾਂ। ਉਹ ਬੈਠਾ ਹੈ। ਚਾਰ ਮੋਹਰਾਂ ਵਾਲਾ, ਜੱਸੂ ਨੂੰ ਆ ਜਾਣ ਦੋ, ਫੜਦੇ ਆ। ਲਓ ਵੀ, ਜੱਸਾ ਫੜਨ ਲੱਗਿਆ ਕਬੂਤਰ। ਹੈਂ, ਇਹ ਬੱਚੇ ਨੂੰ, ਹਾਂ, ਪਤਾ ਨਹੀਂ ਸਾਹ ਜੇ ਛੱਡੀ ਫਿਰਦਾ ਹੈ। ਇਹ ਲਾਉਣਾ ਅੱਜ। ਸਰੀਏ ਲੱਭ ਤਿੰਨ, ਤਿੰਨ ਸਰੀਏ ਲੱਭ ਲਾ, ਉਧਰੋਂ ਦੇਖ ਲਾ ਨਹੀਂ। ਹਾਂ, ਕੱਢ ਲਾ, ਪਰ ਸਰੀਏ ਕੱਢ ਲਾ, ਰੋਟੀ ਰੂਟੀ ਖਾ ਕੇ ਫਿਰ ਲਾ ਦਿੰਨੇ ਆ, ਠੀਕ ਆ? ਇੰਨੇ ਜਾਨੂੰ ਆ ਇਹਦਾ ਕਰ ਲਾ ਤੂੰ ਹੱਲ। ਤੇ ਕਬੂਤਰਾਂ ਦੇ ਨਿਗਾਹ ਮਾਰ ਲਈ ਬਈ, ਕਿੱਥੇ ਕੁ ਫਿਰਦੇ ਨੇ। ਸਪੇਅਰ ਤਾਂ ਥੱਲੇ ਹੀ ਫਿਰਦਾ, ਦੂਜੇ ਕਿੱਥੇ ਨੇ? ਖੜ੍ਹ ਜਾਓ ਇੱਕ ਮਿੰਟ, ਨਿਗਾਹ ਵੱਜ ਨਹੀਂ ਰਹੀ ਉੱਪਰ ਨੂੰ, ਬੱਦਲ ਏ ਹੋਰ ਤਰ੍ਹਾਂ ਦਾ।
ਆ ਕੱਛ ਵਾਲਾ ਆ ਫਿਰਦਾ। ਹਾਂ, ਕਲਕਾਂਤਾ ਬੱਚਾ ਪੋਟੇ ਵਾਲਾ ਆ ਫਿਰਦਾ, ਆ ਫਿਰਦਾ ਸਪੇਅਰ ਇੱਕ ਆ ਫਿਰਦਾ, ਫਿਰਦੇ ਨੇ ਸਾਰੇ ਹੀ। ਦੂਜੇ ਦੋ ਸੁਰਖਾ ਤੇ ਡੰਡੇ ਟੌਰੀ ਵਾਲੇ ਤੋਂ ਤਾਂ ਕਾਫੀ ਉੱਚੇ ਖੜ ਜਾਂਦੇ ਨੇ। ਆ ਲਓ ਵੀ ਚਾਰ ਮੋਹਰਾਂ ਵਾਲਾ ਫੜ ਲਿਆ ਕਬੂਤਰ, ਦਿਖਾ ਜੱਸੇ ਫਿਰ। ਅੜਾ ਦਈਏ ਇਹਨੂੰ, ਬਸ ਠੀਕ ਆ, ਅੜਾ ਦੇ, ਅੜਾ ਅੜਾ ਇਹਨੂੰ। ਆਪਾਂ ਕੀ ਕਰਾਉਣਾ ਹੈ ਤੇ ਇਹ ਚੱਲ ਬਈ, ਆ ਗਿਆ। ਚੱਲ ਚੱਲ ਚੱਲ, ਜਿਹਦਾ ਹੈਗਾ। ਚੱਲ ਡੰਡਾ ਚੱਕ। ਹਾਂ, ਲੰਘ ਗਿਆ, ਚੱਲ ਲੰਘ ਗਿਆ, ਲੰਘ ਗਿਆ, ਲੰਘ ਗਿਆ। ਚੱਲ ਜੱਸੇ, ਇਹਨਾਂ ਨੂੰ ਪਾਣੀ ਧਾਣੀ ਜਾਂ ਹਲੇ ਰੋਕ ਕੇ ਪਾਉਣੇ ਆ, ਠੀਕ ਆ। ਆਹ ਤੇ ਦੋ ਟਰੇਆਂ ਬਾਹਰ ਕੱਢ ਲਾ, ਆਹ ਬਾਹਰ ਕੱਢ ਲਾ, ਉਹ ਦਾਣੇ ਬਾਹਰ ਕੱਢ ਲਾ। ਤੇ ਕਿੱਥੇ ਬਹਿ ਗਿਆ ਉਹ? ਨਹੀਂ, ਉਹ ਤਾਂ ਦੂਆ ਬੱਚਾ ਬੈਠਦਾ ਆਪਣਾ, ਉੱਥੇ ਬੈਠ ਕੇ ਉਹਨੇ ਟਾਂਗੀ ਤੇ ਆਉਣਾ ਸਾਲੇ ਨੇ। ਤੇ ਉਹ ਕਿੱਥੇ ਗਿਆ ਸਾਲਾ ਚਾਰ ਮੋਹਰਾਂ ਵਾਲਾ? ਆਹ ਉੱਚਾ ਚੜ ਗਿਆ ਕਿ ਨਹੀਂ? ਸੁਰਖਾ ਇਹ ਤਾਂ ਆਪਣਾ। ਆ ਜਾਂਦਾ, ਆ ਚੜ ਗਿਆ, ਆ ਚੜ ਗਿਆ, ਚੜ ਗਿਆ ਓਏ, ਵਧੀਆ ਲੰਘ ਜਵੇ ਯਾਰ। ਚਲੋ ਵੀ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਵਲੌਗ 'ਚ।